ਤੁਸੀਂ ਜੈਨਜ਼ੀ ਹੋ।
ਫੈਮਿਲੀ ਦਾ ਕੋਈ ਵੈਰ ਨਹੀਂਗਾ, ਘੁਟਨ ਹੋ ਗਈ ਹੈ ਹੁਣ ਵੀ ਮੈਂ ਬਾਹਰ ਕਿੱਥੋਂ ਨਿਕਲਾਂ।
ਕੰਧਾਂ 'ਚ। ਅੱਛਾ, ਕੁੜੀਆਂ ਲਈ ਫਰੀਡਮ ਕਿੰਨੀ ਕੁ ਜ਼ਰੂਰੀ ਹੈ? ਤੁਸੀਂ ਜੈਨਜ਼ੀ ਹੋ।
ਬਹੁਤ ਜ਼ਰੂਰੀ, ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਹਰ ਕਿਸੇ ਲਈ ਆਜ਼ਾਦੀ। ਪੰਛੀ ਤੋਂ ਲੈ ਕੇ, ਜਾਨਵਰ ਤੋਂ ਲੈ ਕੇ, ਤੁਸੀਂ ਇੱਕ ਕੀੜੀ ਦੇ ਵੀ ਆਸ-ਪਾਸ ਬਲੌਕ ਬਣਾ ਦੋਗੇ ਨਾ ਤੇ ਉਹ ਵੀ ਵੱਜੇਗੀ ਬਾਰ-ਬਾਰ ਉਹ 'ਚ ਵੀ ਮੈਂ ਬਾਹਰ ਕਿੱਥੋਂ ਨਿਕਲਾਂ, ਪਰ ਆਜ਼ਾਦੀ ਹਰ ਕਿਸੇ ਲਈ ਜ਼ਰੂਰੀ ਹੈ।
ਕੰਧਾਂ 'ਚ।
ਸੋਨੇ ਦੇ
ਕੁੜੀਆਂ ਕੁੜੀਆਂ ਆਜ਼ਾਦ ਨੇ ਅੱਜ ਕੱਲ੍ਹ?
ਆਪਣੇ ਮਨ 'ਚ, ਸੋਚ ਵਿਚਾਰ 'ਚ ਉਹ ਆਜ਼ਾਦ ਹੋ ਚੁੱਕੀਆਂ, ਪਰ ਸੁਸਾਇਟੀ ਵੱਲੋਂ ਨਹੀਂ। ਐਂਡ ਉਹਦੇ ਉਹਦੇ ਰੀਜ਼ਨ ਇਹ ਨਹੀਂ ਕਿ ਫੈਮਲੀਜ਼ ਨੇ ਬੰਨੀਆਂ ਨਹੀਂ ਹੋਈਆਂ, ਫੈਮਲੀਜ਼ ਦਾ ਕੋਈ ਵੈਰ ਨਹੀਂਗਾ, ਪਰ ਉਹ ਸਿਸਟਮ ਤੋਂ ਡਰਦੇ ਨੇ। ਪਿਆਰ ਹੈ ਤਾਂ ਹੀ ਉਹ ਸੇਫਟੀ ਦੇ ਚੱਕਰ 'ਚ ਪ੍ਰੋਟੈਕਟ ਕਰਦੇ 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 ਉਹ ਬੰਦਿਸ਼ ਹੋ ਗਈ।
ਹਾਂ।
ਮੈਨੂੰ ਲੱਗਦਾ ਵੀ ਜਦੋਂ ਸਾਨੂੰ ਕਹਿੰਦੇ ਵੀ ਸੱਤ ਵਜੇ ਤੋਂ ਪਹਿਲੇ ਘਰੇ ਆਏ ਨਾ, ਹਨੇਰਾ ਪੈ ਜਾਣਾ, they are concerned.
ਉਹਨੇ ਰਿੰਗ ਵੱਜੀ ਸੀ ਨਾ, ਮੇਰੇ ਮੰਮੀ ਫੋਨ ਕਰ ਰਹੇ ਸੀ ਕਿ ਹਨੇਰਾ ਪੈ ਗਿਆ, ਅਜੇ ਤੱਕ ਆਈ ਨਹੀਂ।
So they are concerned, but ਉਹ ਕੰਸਰਨ ਹੁੰਦੇ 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 ਇੱਕ ਸਾਡੇ ਲਈ ਬਾਉਂਡੇਸ਼ਨ ਹੋ ਗਈ, ਅਸੀਂ ਸੱਤ ਵਜੇ ਤੋਂ ਬਾਅਦ ਬਾਹਰ ਨਹੀਂ ਜਾਣਾ।
ਹਾਂ,
ਸੋ ਕਿਸੇ ਦਾ ਵੀ ਅਗੇਨ ਵੈਰ ਨਹੀਂਗਾ ਸਾਡੇ ਨਾਲ। Parents, they care for us. ਜਿਨ ਜਿਨ੍ਹਾਂ ਨੂੰ ਵੀ ਕੰਸਰਨ ਹੈ, ਉਹ ਕਹਿੰਦੇ ਵੀ ਬਚ ਕੇ ਰਹੋ, ਆਪਦਾ ਬਚਾਅ ਕਰੋ। ਪਰ ਬਚਾਅ ਕਰਦੇ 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 ਕਿਤੇ ਨਾ ਕਿਤੇ ਘੁਟਨ ਹੋ ਗਈ ਹੈ ਹੁਣ ਕਿ ਕਿਉਂ ਯਾਰ, ਤੁਸੀਂ ਅਦਰ ਪਾਰਟੀਆਂ ਨੂੰ ਵੀ ਸਮਝਾ ਸਕਦੇ ਹੋ ਵੀ it's okay, totally normal, ਦੋ ਜਣੇ ਇੱਕ।
ਪਰ ਨਾਰਮਲ ਮੈਨੂੰ ਲੱਗਦਾ ਸੋਸਾਇਟੀ ਹੋ ਨਹੀਂ ਰਹੀ। ਇੱਕ ਮੈਂ I'm so sorry to ask you this question, ਪਰ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੋ ਗਿਆ ਹੈ। ਤੁਹਾਡੇ ਫਾਦਰ ਦਾ ਪਿੱਛੇ ਇੰਨਾ ਵੱਡਾ ਇੰਸੀਡੈਂਟ ਹੋਇਆ ਅਹ ਦਿਨ ਦਿਹਾੜੇ, ਉਹਨੇ ਕਿਧਰੇ ਕੁਐਸਚਨ ਹੋਰ ਫਿਕਰਮੰਦ ਕਰ ਦਿੱਤਾ ਮਾਂ ਪਿਓ ਨੂੰ ਤੁਹਾ- ਤੁਹਾਡੇ ਪ੍ਰਤੀ ਕਿ ਯਾਰ ਲਾਅ ਐਂਡ ਆਰਡਰ, ਜੇ ਅਸੀਂ ਸੇਫ ਨਹੀਂ ਹੈ ਤੇ ਤੂੰ ਤੇ ਦਿਨ ਰਾਤ ਕੰਮ ਕਰਦਾ।
ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੈਨਸ਼ਨ ਹੈ। ਈਵਨ ਮੇਰੇ ਫਾਦਰ ਸਾਹਿਬ ਆਪ ਇੰਨੀ ਸਿਚੁਏਸ਼ਨਸ ਤੋਂ ਨਿਕਲਦੇ ਹੋਏ, he still more concerned about me. He call me more now ਕਿ ਤੂੰ ਕਿੱਥੇ ਹੈ, ਕਿਵੇਂ, ਨਾਲ ਕੌਣ ਕੌਣ ਹੈ, ਕੀ ਟਰੈਵਲ ਕਰ ਰਹੇ ਹੋ, ਕਿੱਥੇ ਜਾ ਰਹੇ ਹੋ, ਜੋ ਪਹਿਲੇ ਇੰਨਾ ਨਹੀਂ ਪੁੱਛਦੇ, ਕਿਉਂਕਿ ਕੰਮ ਲਈ ਤੁਹਾਨੂੰ ਪਤਾ ਵੀ ਟਰੈਵਲ ਸੋ ਮੱਚ, ਸਾਡਾ ਕੋਈ ਸ਼ਹਿਰ ਪਤਾ ਹੀ ਨਹੀਂ, ਸਵੇਰੇ ਇਹ ਸ਼ਹਿਰ, ਸ਼ਾਮੀ ਉਹ ਸ਼ਹਿਰ।
ਹਮ, ਹਾਂ, ਯੈਸ, ਹਾਂ,
ਤੇ ਹੁਣ ਉਹ ਆਪ ਜ਼ਿਆਦਾ ਕੰਸਰਨ ਹੋ ਗਏ ਐਂਡ ਮੈਂ ਜ਼ਿਆਦਾ ਵਰੀਡ ਹਾਂ ਕਿਉਂਕਿ ਮੇਰੇ ਘਰ ਦੇ ਵਰੀਡ ਹੋ ਗਏ।
ਹਮ,
ਸੋ ਉਹ ਸਾਈਕਲ ਮੁੱਕ ਹੀ ਨਹੀਂ ਸਕਦਾ। You are concerned for your parents, parents are concerned for their children, and ਇਹ ਚੀਜ਼ਾਂ ਕਿਤੇ ਨਾ ਕਿਤੇ ਨਾ, ਮੈਂ ਵੀ ਤਿੰਨ ਮਹੀਨੇ ਅਸੀਂ ਕਨਸਟੈਂਟਲੀ ਹਸਪੀਟਲ 'ਚ ਰਹੇ ਉਹਨਾਂ ਦੇ ਨਾਲ, ਤੇ ਮੈਨੂੰ ਇਹ ਲੱਗਾ ਵੀ ਕਿੱਧਰ ਜਾ ਰਹੀ ਲਾਈਫ। ਅਸੀਂ ਜੋ ਛੋਟੇ ਹੁੰਦੇ ਤੋਂ ਬੱਚਿਆਂ ਨੂੰ, ਤੁਹਾਨੂੰ, ਮੈਨੂੰ, ਸਾਰੇ ਬੱਚਿਆਂ ਨੂੰ ਅਸੀਂ ਇਹ ਸਿਖਾਉਂਦੇ ਹਾਂ ਵੀ ਬਹੁਤ ਮਿਹਨਤ ਕਰਨੀ ਹੈ, ਕਾਮਯਾਬ ਹੋਣਾ।
ਹਾਂ,
ਸੋ ਜਦੋਂ ਕਾਮਯਾਬ ਹੁੰਦੇ ਹੋ, ਉਹ ਸੱਠ ਸਾਲ ਦੀ ਉਮਰ 'ਤੇ ਪਹੁੰਚੇ ਤੇ ਉਹਨਾਂ ਨੂੰ ਉਹਨਾਂ ਨੂੰ ਸਿੱਧਾ ਗਨ ਸ਼ਾਟ ਹੋਏ, ਮੈਨੂੰ ਤਾਂ ਸਮਝ ਨਹੀਂ ਆਈ ਵੀ, and I I I still go blank talking about this.
Hmm.